ਲੈ ਕੇ ਆਏ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੀ ਸੰਸਥਾ ਹੈ ਅਮਰ ਸ਼ਹੀਦ ਸੁਖਦੇਵ ਵੈਲਫੇਅਰ ਸੋਸਾਇਟੀ। ਅਸੀਂ ਪਿਛਲੇ 15 ਸਾਲਾਂ ਤੋਂ ਹਮੇਸ਼ਾ ਸ਼ਹੀਦ ਸੁਖਦੇਵ ਜੀ ਦੀ ਯਾਦ 'ਚ ਹਰ ਸਾਲ ਪ੍ਰੋਗਰਾਮ ਕਰਾਉਂਦੇ ਆਏ ਹਾਂ। ਮੈਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਹਰ ਸਾਲ ਅਸੀਂ ਪ੍ਰੋਗਰਾਮ ਕਰਾਉਂਦੇ ਹਾਂ ਤੇ ਤੁਹਾਨੂੰ ਉਦੋਂ ਨਹੀਂ ਯਾਦ ਆਇਆ ਕਿ ਫਰਜ਼ੀ ਕੌਣ ਹੈ, ਨਕਲੀ ਕੌਣ ਹੈ, ਅਸਲੀ ਕੌਣ ਹੈ? ਮੈਨੂੰ ਤਾਂ 10 ਸਾਲ ਹੋ ਗਏ ਕਹਿੰਦਿਆਂ ਨੂੰ ਕਿ ਅਸ਼ੋਕ ਥਾਪਰ ਦਾ ਸ਼ਹੀਦ ਸੁਖਦੇਵ ਦੇ ਪਰਿਵਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇੱਥੇ ਇਨਕੁਆਰੀਆਂ ਵੀ ਚੱਲੀਆਂ, 2022 ਚ ਵੀ ਇੱਥੇ ਇਨਕੁਆਰੀ ਚੱਲੀ, ਮਿਲਿਆ ਤੇ ਮਿਲਿਆ ਕਿ ਮੈਨੂੰ ਲੋਲੀਪੌਪ। 8 ਮਹੀਨੇ ਬਾਅਦ ਕਹਿ ਤਾ ਗਿਆ ਜੀ ਕਿ ਤੁਸੀਂ ਪੁਲਿਸ ਕਮਿਸ਼ਨਰ ਕੋਲ ਜਾਓ, ਇਹ ਪੁਲਿਸ ਕਮਿਸ਼ਨਰ ਦਾ ਮੈਟਰ ਹੈ। ਕਿਉਂ ਜੀ? ਕਿਆ ਸ਼ਹੀਦ ਸੁਖਦੇਵ ਜੀ ਦੇ ਵਾਰਸਾਂ ਦਾ ਸੱਚ ਔਰ ਅਸਲੀ ਦਾ ਜਿਹੜਾ ਫਰਜ਼ੀਵਾੜਾ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਕਰੇਗਾ ਕਿ ਪੁਲਿਸ ਕਮਿਸ਼ਨਰ ਮਿਲੇਗਾ? ਦੋ ਵਾਰ ਮੈਂ ਇੱਥੇ ਧਰਨੇ ਤੇ ਬੈਠਾ ਰਿਹਾ, ਭੁੱਖ ਹੜਤਾਲ ਤੇ ਬੈਠਾ ਰਿਹਾ। DC Rahul Chaba, ADC Rahul Chaba ਔਰ ਐਸਡੀਐਮ ਈਸਟ ਗੁਰਸਿਮਰਤ ਸਿੰਘ ਮੰਡ ਨੇ ਮੈਨੂੰ ਦਿੱਤਾ ਕਿ ਸਿਰਫ ਲੋਲੀਪੌਪ। ਜਦੋਂ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਆ ਕੇ ਲੋਲੀਪੌਪ ਦਿੱਤੇ, ਪਤਾਸੇ ਵੰਡੇ, ਜਦ ਕਿ ਜ਼ਿਲ੍ਹਾ ਪ੍ਰਸ਼ਾਸਨ ਕੋਲੇ, ਚਾਹੇ ਉਹ ਲੁਧਿਆਣੇ ਦਾ ਹੈ, ਚਾਹੇ ਖਟਕੜ ਕਲਾਂ ਦਾ ਹੈ, ਚਾਹੇ ਫਿਰੋਜ਼ਪੁਰ ਦਾ ਹੈ, ਆਰਟੀਆਈ ਦੀ ਕਾਪੀਆਂ ਮੇਰੇ ਕੋਲ ਪਈਆਂ। ਮੈਂ ਕੱਲ੍ਹ ਦੇ ਪ੍ਰੋਗਰਾਮ ਤੋਂ ਬਾਅਦ ਤੁਹਾਨੂੰ ਉਹ ਵੀ ਜਾਣੂ ਕਰਾਊਂਗਾ ਕਿ ਉਹਦੇ 'ਚ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਜੀ ਮੇਰੇ ਕੋਲ ਭਗਤ ਸਿੰਘ ਔਰ ਸੁਖਦੇਵ ਦੇ ਵਾਰਸਾਂ ਦਾ ਰਿਕਾਰਡ ਨਹੀਂ ਹੈ। ਅਗਰ ਤੁਹਾਡੇ ਕੋਲ ਰਿਕਾਰਡ ਨਹੀਂ ਹੈ, ਕਿਆ ਉਹ ਸਰਕਾਰ ਦਾ ਰਿਸ਼ਤੇਦਾਰ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਰਿਸ਼ਤੇਦਾਰ ਹੈ, ਜਿਨ੍ਹਾਂ ਨੂੰ ਤੁਸੀਂ ਸਨਮਾਨ ਕਰਦੇ ਹੋ ਸਟੇਜਾਂ ਤੇ ਬੁਲਾ ਬੁਲਾ ਕੇ? ਉਹ ਕਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਅਵਾਰਡ ਲਿਆ ਆ? ਇਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੱਸੇ ਨਾ। ਉਸ ਮੌਕੇ ਦਾ ਜਿਹੜਾ ਇੱਥੇ ਜ਼ਿਲ੍ਹਾ ਅਧਿਕਾਰੀ ਬੈਠਾ ਸੀ, ਜ਼ਿਲ੍ਹਾ ਡਿਪਟੀ ਕਮਿਸ਼ਨਰ ਜਿਹੜਾ ਬੈਠਾ ਸੀ, ਉਹਨੇ ਕਿੱਦਾਂ ਅਸ਼ੋਕ ਥਾਪਰ ਦਾ ਨਾਮ ਪਾ ਕੇ ਨਰਿੰਦਰ ਭਾਈ ਮੋਦੀ ਜੀ ਤੋਂ ਪ੍ਰਧਾਨ ਮੰਤਰੀ ਜੀ ਦਾ ਅਵਾਰਡ ਦਵਾ ਦਿੱਤਾ? ਅੱਜ ਅਸੀਂ ਨਤਮਸਤਕ ਹੋਣ ਜਾ ਰਹੇ ਸੀਗੇ।
चाबी उनके पास क्यों रहती?
ਠੀਕ ਹੈ ਜੀ, ਉਹ ਜਦ ਕਿ ਉਹ ਜਗ੍ਹਾ ਪੰਜਾਬ ਸਰਕਾਰ ਨੂੰ ਸਮਰਪਿਤ ਹੈ ਔਰ ਉਹ ਮਕਾਨ ਸੁਰੱਖਿਅਤ ਘੋਸ਼ਿਤ ਕੀਤਾ ਗਿਆ ਹੈ। ਉਸ ਨੋਟੀਫਿਕੇਸ਼ਨ ਦੀ ਕਾਪੀ 'ਚ ਮੇਰੇ ਨਾਨਾ ਜੀ ਦਾ ਨਾਮ ਹੈ ਪ੍ਰਕਾਸ਼ ਚੰਦ ਥਾਪਰ। ਮੇਰੇ ਨਾਨਾ ਜੀ ਹੈ ਜੀ ਪ੍ਰਕਾਸ਼ ਚੰਦ ਥਾਪਰ। ਸੀਐਮ ਸਾਹਿਬ ਨੇ ਇਹ ਕਹਿੰਦੇ ਜੀ ਕਿ ਅਸੀਂ ਸੁਖਦੇਵ ਜੀ ਦੇ ਰਾਹ ਨੂੰ ਉੱਥੇ ਧਰਨਾ ਲਾਣ ਗਏ ਸੀ। ਮੈਂ ਅਸ਼ੋਕ ਥਾਪਰ ਜੀ ਨੂੰ ਪੁੱਛਣਾ ਚਾਹੁੰਦਾ, ਤੁਹਾਡੀਆਂ ਤਾਂ ਆਪਣੀਆਂ ਉੱਥੇ 8 ਪ੍ਰਾਪਰਟੀਆਂ ਨੇ, ਅੱਜ ਤੱਕ ਤੁਸੀਂ ਸੁਖਦੇਵ ਜੀ ਦੇ ਘਰ ਲਈ ਕੀਤਾ ਕੀ ਹੈ? ਕੀ ਇਤਿਹਾਸ ਤੁਸੀਂ ਕੀਤਾ? ਕਿੰਨੇ ਸ਼ਹੀਦ ਪਰਿਵਾਰਾਂ ਨੂੰ, ਕਿੰਨੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਤੁਸੀਂ ਅੱਜ ਤੱਕ ਸਨਮਾਨ ਕੀਤਾ? ਮੈਨੂੰ ਇਹ ਤਾਂ ਦੱਸ ਦਿਓ। ਕਿਉਂ ਤੁਸੀਂ ਸੁਖਦੇਵ ਜੀ ਦੇ ਨਾਮ ਤੇ ਰਾਜਨੀਤਿਕ ਰੋਟੀਆਂ ਖਾ ਰਹੇ ਹੋ? ਕਿੰਨੀ ਦੇਰ ਸ਼ਹੀਦ ਦੇ ਨਾਮ ਤੇ ਰੋਟੀਆਂ ਖਾਓਗੇ? ਅਗਰ ਮੈਂ ਸੁਖਦੇਵ ਦਾ ਰਿਸ਼ਤੇਦਾਰ ਨਹੀਂ ਹਾਂ, ਮੈਂ ਵਿਸ਼ਾਲ ਨਈਅਰ ਦੋਹਤਾ ਸੁਖਦੇਵ ਦਾ ਨਹੀਂ ਹੈ, ਤੇ ਇਹ ਸਾਰੇ ਪਰਿਵਾਰ ਮੇਰੇ ਕੋਲ ਲੁਧਿਆਣੇ ਕਿੱਦਾਂ ਆ ਗਏ?
चाबी जो है वो रखना चाहिए प्रशासन को।
ਫਿਰ ਜਿਹੜੀ ਉਸ ਘਰ ਦੀ ਜਿਹੜੀ ਚਾਬੀ ਹੈ, ਉਹ ਜ਼ਿਲ੍ਹਾ ਅਧਿਕਾਰੀ ਕੋਲੇ ਹੋਣੀ ਚਾਹੀਦੀ ਹੈ ਔਰ ਉੱਥੇ ਦੇ ਪ੍ਰਸ਼ਾਸਨਿਕ ਅਧਿਕਾਰੀ, ਉਹ ਅਸ਼ੋਕ ਥਾਪਰ ਕੋ ਕਿਵੇਂ ਹੈ?
ਇਹ ਸਾਰੇ ਪਰਿਵਾਰ ਅਸ਼ਫਾਕੁੱਲਾ ਖਾਨ ਜੀ ਦੇ ਪਰਿਵਾਰ ਤੋਂ ਆਏ ਨੇ, ਇਹ ਰਾਜਗੁਰੂ ਜੀ ਦੇ ਨੇ, ਇਹ ਦੁਰਗਾ ਭਾਬੀ ਜੀ ਦੇ ਪਰਿਵਾਰ ਤੋਂ ਨੇ, ਸ਼ਹੀਦ ਚੰਦਰ ਸ਼ੇਖਰ ਆਜ਼ਾਦ ਜੀ ਦੇ ਪਰਿਵਾਰ ਤੋਂ ਨੇ।
हम लोग जाना चाह रहे हैं।
ਕਿਆ ਅਸੀਂ ਉੱਥੇ ਨਤਮਸਤਕ ਹੋਣ ਜਾਣ ਨਹੀਂ ਜਾ ਸਕਦੇ?
ਸਰ, ਅੱਜ ਡਿਮਾਂਡਸ ਕੀ ਲੈ ਕੇ ਆਏ ਹੋ?
ਸਰ, ਕੱਲ੍ਹ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਆਨਰੇਬਲ ਪੰਜਾਬ ਹਰਿਆਣੇ ਦੇ ਗਵਰਨਰ ਸਾਹਿਬ ਆ ਰਹੇ ਸੀਗੇ। ਇੱਥੋਂ ਕੰਸੈਂਟ ਭੇਜਿਆ ਗਿਆ ਜੀ ਕਿ ਇਹਨਾਂ ਦਾ ਕੋਈ ਡਿਸਪਿਊਟ ਹੈ। ਮੈਨੂੰ ਡਿਸਪਿਊਟ ਤਾਂ ਦੱਸੋ ਨਾ ਕਾਹਦਾ ਹੈ ਜੀ। ਮੈਨੂੰ ਤਾਂ ਡਿਸਪਿਊਟ ਹੀ ਨਹੀਂ ਦੱਸ ਪਾ ਰਹੇ ਕਿ ਡਿਸਪਿਊਟ ਹੈ ਕਾਹਦਾ। ਅਸ਼ੋਕ ਥਾਪਰ ਨੇ। ਸਵੇਰੇ ਪੁਲਿਸ ਅਫਸਰ ਉੱਥੇ ਗਏ ਨੇ ਜੀ, ਉਹ ਕਹਿੰਦੇ ਜਾਓ ਜਾ ਕੇ ਮੱਥਾ ਟੇਕੋ। ਮੈਨੂੰ ਕਹਿੰਦੇ ਜੀ ਜਾਓ ਜਾ ਕੇ ਮੱਥਾ ਟੇਕੋ ਉੱਥੇ। ਹਾਈ ਕੋਰਟ ਦੇ ਜੱਜ ਸਾਹਿਬ ਉੱਥੇ ਜਾਣ ਨੂੰ ਤਿਆਰ ਬੈਠੇ ਨੇ ਮੱਥਾ ਟੇਕਣ ਨੂੰ। ਕਿਆ ਇਹ ਸਰਕਾਰ ਤੋਂ ਵੱਡਾ ਔਰ ਕਾਨੂੰਨ ਤੋਂ ਵੱਡਾ ਹੋ ਗਿਆ ਕਿਆ ਅਸ਼ੋਕ ਥਾਪਰ? ਉੱਥੇ ਜਾ ਕੇ ਨੌਟੰਕੀਆਂ ਕਰਦਾ ਪ੍ਰਸ਼ਾਸਨ ਸੀਐਮ ਸਾਹਿਬ ਦੀ ਕੋਠੀ ਦੇ ਬਾਹਰ। ਜੇ ਹੈ ਤਾਂ ਮੈਂ ਅੱਜ ਤੁਹਾਨੂੰ ਚੈਲੰਜ ਕਰਦਾ, ਮੈਂ ਇੱਥੇ ਕੁਰਸੀਆਂ ਡਾਹ ਕੇ ਬੈਠੂੰਗਾ 24 ਤਰੀਕ ਨੂੰ।
अब आज उन्होंने 10 दिन का समय दिया है कि
ਠੀਕ ਹੈ ਜੀ, 24 ਤਰੀਕ ਨੂੰ ਮੈਂ ਇੱਥੇ DC ਦਫ਼ਤਰ ਦੇ ਬਾਹਰ ਕੁਰਸੀਆਂ ਡਾਹੂੰਗਾ। ਇੱਕ ਕੁਰਸੀ ਤੇ ਆਪ ਬੈਠੂੰਗਾ, ਇੱਕ ਕੁਰਸੀ ਤੇ ਅਸ਼ੋਕ ਥਾਪਰ ਆਵੇ, ਇੱਕ ਤੇ ਉਹਦਾ ਮੁੰਡਾ ਆਵੇ ਤ੍ਰਿਭੁਵਨ ਥਾਪਰ, ਕਾਗਜ਼ ਪੱਤਰ ਲੈ ਕੇ ਇੱਥੇ ਸਾਬਤ ਕਰੇ DC office ਦੇ ਬਾਹਰ ਮੈਂ ਸੁਖਦੇਵ ਦਾ ਰਿਸ਼ਤੇਦਾਰ ਹਾਂ।
10 दिन, 10 दिन, 10 दिन का।
ਹਾਂਜੀ ਸਰ, ਸਾਨੂੰ ਤਾਂ ਇਹੀ ਆਸ਼ਵਾਸਨ ਦਿੱਤਾ ਗਿਆ ਕਿ ਤਾਲਾ ਖੋਲ੍ਹ ਦਿੱਤਾ ਗਿਆ। ਦੂਰੋਂ ਦੂਰੋਂ ਲੋਕ ਮਹਾਰਾਸ਼ਟਰ ਤੋਂ, ਬਿਹਾਰ ਤੋਂ, ਯੂਪੀ ਤੋਂ, ਮੱਧ ਪ੍ਰਦੇਸ਼ ਤੋਂ ਲੋਕ ਸਾਡੇ ਪ੍ਰੋਗਰਾਮ ਤੇ ਆਏ ਨੇ, ਆਪਣੇ ਆਪਣੇ ਖਰਚਿਆਂ ਤੇ ਆਏ ਨੇ। ਹਾਂਜੀ, ਸਾਨੂੰ ਅੱਜ ਸੁਣਨ ਨੂੰ ਕੀ ਮਿਲ ਰਿਹਾ? ਤੁਸੀਂ ਫਰਜ਼ੀ ਹੋ।
ਕਹਿੰਦੇ ਇਰੀਗੇਸ਼ਨ ਡਿਪਾਰਟਮੈਂਟ ਦੇ ਇੱਕ ASI ਕੋਲ ਆ ਚਾਬੀ ਅੰਦਰਲੀ, ਬਾਹਰਲੇ ਗੇਟ ਦੀ ਸਾਡੇ ਕੋਲ ਆ।
ਮਕਾਨ ਕਿਆ ਇਰੀਗੇਸ਼ਨ ਡਿਪਾਰਟਮੈਂਟ ਨੇ ਉੱਥੇ ਬਣਾਇਆ? ਸੈਰ ਸਪਾਟੇ ਸੱਭਿਆਚਾਰਕ ਮਾਮਲੇ ਦੇ ਅੰਦਰ ਆ ਨਾ, ਨਹਿਰੀ ਵਿਭਾਗ ਦੇ ਅੰਦਰ ਮਕਾਨ ਨਹੀਂ ਹੁੰਦਾ। ਨਹਿਰ ਦੇ ਉੱਤੇ ਮਕਾਨ ਨਹੀਂ ਹੈ ਸੁਖਦੇਵ ਜੀ ਦਾ, ਸ਼ਹਿਰ ਦੇ ਅੰਦਰ ਹੈ।
ਉਹ ਇਹ ਕਹਿ।
ਉਹ ਜੋ ਮਰਜ਼ੀ ਕਹੀ ਜਾਣ, ਉਹ ਤਾਂ ਸੁਖਦੇਵ ਦਾ ਰਿਸ਼ਤੇਦਾਰ ਹੀ ਨਹੀਂ। ਮੈਂ ਤਾਂ ਬਾਰ-ਬਾਰ ਕਹਿ ਰਿਹਾ, ਅਸ਼ੋਕ ਥਾਪਰ ਤੇ ਅਸ਼ੋਕ ਥਾਪਰ ਦਾ ਬੇਟਾ ਤ੍ਰਿਭੁਵਨ ਥਾਪਰ ਸੁਖਦੇਵ ਦਾ ਰਿਸ਼ਤੇਦਾਰ ਨਹੀਂ ਹੈ।
आज हम लोग मिले हैं इनसे और उन्होंने 10 दिन का समय दिया है। मुझे अशफाकुल्ला खां कहते हैं।
ਸਰ, ਸਾਰੇ ਪਰਿਵਾਰਾਂ ਨੂੰ ਲੈ ਲਓ ਨਾਲ।
मेरे परिवार में काकोरी एक्शन बहुत बड़ी घटना थी ब्रिटिश समय में। उसमें शहीद अशफाकुल्ला खां को पंडित राम प्रसाद बिस्मिल और रोशन सिंह को फांसी हुई थी देश की आज़ादी के लिए। मैं शाहजहाँपुर उत्तर प्रदेश से हाजिर हुआ हूँ। विशाल जी अक्सर प्रोग्राम करते रहे हैं शहीद सुखदेव सिंह जी पर और इस पर बहुत से परिवार आज आए हैं। आज हम सब लोग मैडम से यही बात करने आए हैं कि ऐसे ही शहीद परिवार जो चंद्रशेखर आज़ाद का था, उसके भी कुछ लोग लखनऊ में पापन में फ़र्ज़ी लोग थे। हमने उसका कहा कि फ़र्ज़ी लोग नहीं आना चाहिए, सही लोग आना चाहिए। और आज हम सब लोग परिवार के लोग आए हैं। मैडम ने 10 दिन का समय कहा है कि हम इसको सॉर्ट आउट करेंगे कि हम सही आदमी को इसका हक दिला पाएँ, जो लोग शहीदों के प्रति सम्मान और अपनी श्रद्धांजलि रखते हैं।
क्या लग रहा है सर, ऐसे?
कार्यक्रमों में बुलाते रहे हैं और वो हम लोग को यहाँ याद करते हैं तो सब परिवार यहाँ आते हैं। मुझे इस बात का आज उम्मीद है कि ये जल्दी फर्जीवाड़ा ख़त्म होगा और शहीदों को सही श्रद्धांजलि उनके सही परिवार के द्वारा और देश के द्वारा दी जाएगी।